ਉਹ ਮੋਟਰਸਾਈਕਲ ਖੜਾ।
ਆ ਸੇਬੂ ਵਾਲਾ ਲੱਗਦਾ।
ਬਈ ਤੁਰ ਕੇ।
ਹਾਂਜੀ ਬਾਈ, ਹੋ ਗਿਆ ਲੈਬ ਵੀਡੀਓ ਬਣਾਈ।
ਵੀਡੀਓ ਬਣੀ ਜਾਂਦੀ ਆ।
ਹਾਂਜੀ ਬਾਈ, ਆਹ ਦੋ ਬੰਦੇ ਨਾ ਸਾਡੇ ਡਰੇਨ ਤੇ ਪਏ ਆ। ਆਹ ਦੇਖੋ ਜੀ, ਵਿੱਚ ਹੀ ਸਿਰਿੰਜ ਆ। ਆਹ ਦੇਖ ਲਓ ਜੀ।
ਉਹ ਖੜਾ।
ਹਾਂਜੀ ਬਾਈ, ਆਹ ਵੀ ਦਿਖਾਉਣੇ ਆ ਦੂਜਾ। ਇਹਨਾਂ ਦਾ ਮੋਟਰਸਾਈਕਲ।
ਨਹੀਂ, ਤੁਰ ਕੇ ਆ ਬਈ ਇਹ।
ਉਹ ਖੜਾ।
ਇਹ ਤਾਂ ਕੇਲੇ ਦਾ, ਇਹ ਤਾਂ ਤੁਰ ਕੇ 1 ਵਜੇ ਆਏ ਹੋਏ ਬਈ ਇਹ।
ਹਾਂਜੀ।
ਇੱਕ ਆ ਪਿਆ ਗਾ।
ਇੱਕ ਆ ਪਿਆ ਬਾਈ, ਦੇਖ ਲਓ, ਦੋ ਜਣੇ ਆ। ਕਿਹੜਾ ਪਿੰਡ ਆ ਵੀ ਤੇਰਾ? ਕਿਹੜਾ ਪਿੰਡ ਆ?
ਹਾਂ ਬਾਈ,
ਹੈਂ?
ਬੰਟੀ ਚੱਲੀਏ।
ਹਾਂਜੀ।
ਚੱਲੀਏ ਪਾਣਾ ਬੈੱਡ
ਕਿਹੜਾ ਪਿੰਡ ਆ ਦੋਨਾਂ ਦਾ?
ਭਲਾਉੜਾ ਬਾਈ।
ਇਹ ਬਾਈ ਜੀ ਇਹਨਾਂ ਦਾ ਦੋਨਾਂ ਦਾ ਭਲਾਉੜ ਪਿੰਡ ਆ। ਤੇ ਬਾਈ ਜੀ, ਆਹ ਸਿਰਿੰਜ ਇਹਨਾਂ ਦੀ ਵਿੱਚ ਲੱਗੀ ਵੀ ਆ।
ਚੱਲੀਏ ਬੰਟੀ ਯਾਰ।
ਖੜ ਜਾ, ਗੱਲ ਸੁਣ ਲੈ।
ਨਹੀਂ, ਕੋਈ ਨਹੀਂ ਬਾਈ।
ਗੱਲ
ਗੱਲ ਸੁਣ ਲੈ ਖੜ ਕੇ ਬੰਦੇ।
ਬਹਿ ਜਾ, ਬਹਿ ਜਾ, ਬਹਿ ਜਾ ਇੱਥੇ।
ਬਹਿ ਜਾ ਬਾਈ। ਆਹ ਬੰਦਾ ਆ ਗਿਆ ਸੁਰਤ ਚ ਬਾਈ, ਇਹ ਵੀ ਅਸੀਂ ਆ ਕੇ ਠਾਇਆ। ਆਹ ਬਾਈ ਦੇ ਆਹ ਸਿਰਿੰਜ ਦਿਖਾ।
ਪਰਨਾ ਲੈਣਾ?
ਸਿਰਿੰਜ। ਨਹੀਂ ਨਹੀਂ, ਕੁਛ ਨਹੀਂ ਲੈਣਾ। ਤੂੰ ਤੈਨੂੰ ਭੈਣ ਕਿੰਨਾ ਦਾ ਮੁੰਡਾ ਤੂੰ ਭਦੌੜ?
ਮਿਸਤਰੀਆਂ ਦਾ ਮੁੰਡਾ ਬਾਈ।
ਕਿੱਥੇ ਘਰ ਆ ਤੁਹਾਡਾ? ਹੈਂ? ਇਹਦਾ ਘਰ ਕਿੱਥੇ ਆ?
ਇਹਦਾ ਘਰ ਬਾਦੇ ਬਾਦੇ।
ਉਹ ਮੋਟਿਆ।
ਹਾਂਜੀ ਬਾਈ, ਇਹ ਇਹਨਾਂ ਦਾ ਪਿੰਡ ਭਦੌੜ ਦੱਸਿਆ ਵਾ।
ਓਏ ਆ ਸੇਮੋ ਸੇਮ ਆ ਜਾ ਮਾੜਾ ਇੱਥੇ ਮੁੰਡੇ ਡਿੱਗੇ ਪਏ ਦੋ।
ਤੇ ਬਾਈ
ਆ ਗਿਆ ਮੈਂ ਗਰਾਊਂਡ 'ਚ ਹੀ ਆ। ਆ ਸੇਮ ਸੇਮ ਨਹੀਂ ਸਿੱਧਾ ਇੱਧਰ ਨੂੰ ਆਇਆ
ਬਣੀ ਜਾਂਦੀ ਵੀਡੀਓ?
ਹਾਂ ਬਈ।
ਹੀ ਲਿਆ।
ਹਾਂਜੀ ਬਾਈ, ਆਹ ਦੇਖੋ, ਆਹ ਯੁੱਗ ਚੱਲੀ ਜਾਂਦਾ।
ਬੰਟੀ।
ਆਇਆ ਛੇ ਆ ਟਰੈਕਟਰ ਇੱਥੇ ਹੀ ਆ। ਹਲ ਜਾਈ ਤਾਂ ਮੋਟਾ।
ਕਾਸ ਤੇ ਆਏ ਆ ਤੂੰ? ਉਹ ਮੋਟਰਸਾਈਕਲ ਖੜਾ।
ਆ ਸੇਬੂ ਵਾਲਾ ਲੱਗਦਾ।
ਬਈ ਤੁਰ ਕੇ।
ਹਾਂਜੀ ਬਾਈ, ਹੋ ਗਿਆ ਲੈਬ ਵੀਡੀਓ ਬਣਾਈ।
ਵੀਡੀਓ ਬਣੀ ਜਾਂਦੀ ਆ।
ਹਾਂਜੀ ਬਾਈ, ਆਹ ਦੋ ਬੰਦੇ ਨਾ ਸਾਡੇ ਡਰੇਨ ਤੇ ਪਏ ਆ। ਆਹ ਦੇਖੋ ਜੀ, ਵਿੱਚ ਹੀ ਸਿਰਿੰਜ ਆ। ਆਹ ਦੇਖ ਲਓ ਜੀ।
ਉਹ ਖੜਾ।
ਹਾਂਜੀ ਬਾਈ, ਆਹ ਵੀ ਦਿਖਾਉਣੇ ਆ ਦੂਜਾ। ਇਹਨਾਂ ਦਾ ਮੋਟਰਸਾਈਕਲ।
ਨਹੀਂ, ਤੁਰ ਕੇ ਆ ਬਈ ਇਹ।
ਉਹ ਖੜਾ।
ਇਹ ਤਾਂ ਕੇਲੇ ਦਾ, ਇਹ ਤਾਂ ਤੁਰ ਕੇ 1 ਵਜੇ ਆਏ ਹੋਏ ਬਈ ਇਹ।
ਹਾਂਜੀ।
ਇੱਕ ਆ ਪਿਆ ਗਾ।
ਇੱਕ ਆ ਪਿਆ ਬਾਈ, ਦੇਖ ਲਓ, ਦੋ ਜਣੇ ਆ। ਕਿਹੜਾ ਪਿੰਡ ਆ ਵੀ ਤੇਰਾ? ਕਿਹੜਾ ਪਿੰਡ ਆ?
ਹਾਂ ਬਾਈ, ਭਲਾਉੜ ਸੀਗਾ ਬਾਈ।
ਹੈਂ?
ਬੰਟੀ ਚੱਲੀਏ।
ਹਾਂਜੀ।
ਚੱਲੀਏ ਪਾਣਾ ਬੈੱਡ
ਕਿਹੜਾ ਪਿੰਡ ਆ ਦੋਨਾਂ ਦਾ?
ਭਲਾਉੜਾ ਬਾਈ।
ਇਹ ਬਾਈ ਜੀ ਇਹਨਾਂ ਦਾ ਦੋਨਾਂ ਦਾ ਭਲਾਉੜ ਪਿੰਡ ਆ। ਤੇ ਬਾਈ ਜੀ, ਆਹ ਸਿਰਿੰਜ ਇਹਨਾਂ ਦੀ ਵਿੱਚ ਲੱਗੀ ਵੀ ਆ।
ਚੱਲੀਏ ਬੰਟੀ ਯਾਰ।
ਖੜ ਜਾ, ਗੱਲ ਸੁਣ ਲੈ।
ਨਹੀਂ, ਕੋਈ ਨਹੀਂ ਬਾਈ।
ਗੱਲ ਸੁਣ ਲੈ ਖੜ ਕੇ ਬੰਦੇ।
ਬਹਿ ਜਾ, ਬਹਿ ਜਾ, ਬਹਿ ਜਾ ਇੱਥੇ।
ਬਹਿ ਜਾ ਬਾਈ। ਆਹ ਬੰਦਾ ਆ ਗਿਆ ਸੁਰਤ ਚ ਬਾਈ, ਇਹ ਵੀ ਅਸੀਂ ਆ ਕੇ ਠਾਇਆ। ਆਹ ਬਾਈ ਦੇ ਆਹ ਸਿਰਿੰਜ ਦਿਖਾ।
ਪਰਨਾ ਲੈਣਾ?
ਸਿਰਿੰਜ। ਨਹੀਂ ਨਹੀਂ, ਕੁਛ ਨਹੀਂ ਲੈਣਾ। ਤੂੰ ਤੈਨੂੰ ਭੈਣ ਕਿੰਨਾ ਦਾ ਮੁੰਡਾ ਤੂੰ ਭਦੌੜ?
ਮਿਸਤਰੀਆਂ ਦਾ ਮੁੰਡਾ ਬਾਈ।
ਕਿੱਥੇ ਘਰ ਆ ਤੁਹਾਡਾ? ਹੈਂ? ਇਹਦਾ ਘਰ ਕਿੱਥੇ ਆ?
ਇਹਦਾ ਘਰ ਬਾਦੇ ਬਾਦੇ।
ਉਹ ਮੋਟਿਆ।
ਹਾਂਜੀ ਬਾਈ, ਇਹ ਇਹਨਾਂ ਦਾ ਪਿੰਡ ਭਦੌੜ ਦੱਸਿਆ ਵਾ।
ਓਏ ਆ ਸੇਮੋ ਸੇਮ ਆ ਜਾ ਮਾੜਾ ਇੱਥੇ ਮੁੰਡੇ ਡਿੱਗੇ ਪਏ ਦੋ।
ਤੇ ਬਾਈ
ਆ ਗਿਆ ਮੈਂ ਗਰਾਊਂਡ 'ਚ ਹੀ ਆ। ਆ ਸੇਮ ਸੇਮ ਨਹੀਂ ਸਿੱਧਾ ਇੱਧਰ ਨੂੰ ਆਇਆ
ਬਣੀ ਜਾਂਦੀ ਵੀਡੀਓ?
ਹਾਂ ਬਈ।
ਹੀ ਲਿਆ।
ਹਾਂਜੀ ਬਾਈ, ਆਹ ਦੇਖੋ, ਆਹ ਯੁੱਗ ਚੱਲੀ ਜਾਂਦਾ।
ਬੰਟੀ।
ਆਇਆ ਛੇ ਆ ਟਰੈਕਟਰ ਇੱਥੇ ਹੀ ਆ। ਹਲ ਜਾਈ ਤਾਂ ਮੋਟਾ।
ਕਾਸ ਤੇ ਆਏ ਆ ਤੂੰ?